ਸਾਰੇ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਸਿਆਸੀ ਬਦਲਾਖੋਰੀ ਦੀ ਰਾਜਨੀਤੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚਲਾਈ ਜਾ ਰਹੀ। ਔਰ ਜਿਹੜੇ ਭਗਵੰਤ ਮਾਨ, ਜਿਹੜੀ ਆਮ ਆਦਮੀ ਪਾਰਟੀ ਲੋਕਾਂ ਨੂੰ ਇਹ ਕਹਿ ਕੇ ਵੋਟਾਂ ਮੰਗੀਆਂ ਸੀ ਕਿ ਜੀ ਇੱਕ ਮੌਕਾ ਦੇ ਦਿਓ, ਜੇ ਅਸੀਂ ਕੰਮ ਨਾ ਕੀਤਾ ਅਸੀਂ ਦੁਬਾਰਾ ਵੋਟਾਂ ਮੰਗਣ ਨਹੀਂ ਆਉਂਦੇ, ਤੇ ਅੱਜ ਉਹੀ ਆਮ ਆਦਮੀ ਪਾਰਟੀ, ਉਹੀ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਹੇ ਨੇ ਜਾਂ ਸਿਸੋਦੀਆ ਨੇ ਕੀ ਉੱਤੋਂ ਨਿਰਦੇਸ਼ ਜਾਰੀ ਕੀਤੇ ਨੇ ਕਿ ਸਾਮ ਦਾਮ ਦੰਡ ਭੇਦ ਸਭ ਕੁਝ ਲਾਵਾਂਗੇ ਪਰ ਚੋਣਾਂ ਜਿੱਤਣੀਆਂ। ਔਰ ਪੰਜਾਬੀਅਤ ਤੱਕ ਨੂੰ ਆਮ ਆਦਮੀ ਪਾਰਟੀ ਨੇ ਸ਼ਰਮਸਾਰ ਕਰਤਾ। ਸਾਰਾ ਪੰਜਾਬ ਸ਼ਰਮਿੰਦਾ ਹੈ ਜੋ ਕੱਲ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਤਰਨ ਤਾਰਨ ਦੇ ਵਿੱਚ ਕੀਤਾ, ਮਜੀਠੇ ਦੇ ਵਿੱਚ ਕੀਤਾ, ਜਿੱਥੇ ਕੰਚਨਪ੍ਰੀਤ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਜਿਹੜੇ ਬੇਟੀ ਨੇ, ਜਿਨ੍ਹਾਂ ਨੇ ਬਹੁਤ ਡਟ ਕੇ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜੀ ਤੇ ਚਾਰ ਪਰਚੇ ਕੰਚਨਪ੍ਰੀਤ ਤੇ ਇਸੇ ਇਲੈਕਸ਼ਨ ਦੇ ਦੌਰਾਨ ਦਰਜ ਕੀਤੇ ਗਏ। ਮਤਲਬ ਹਾਸੋਹੀਣੀ ਗੱਲ ਹੈ ਕਿ ਪੰਜਾਬ ਜਿਹੜਾ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਰਾਖੇ ਮੰਨੇ ਜਾਂਦੇ ਨੇ, ਉਹ ਪੰਜਾਬ ਦੇ ਵਿੱਚ ਦਿੱਲੀ ਦੀ ਇੱਕ ਐਸੀ ਸਰਕਾਰ ਆ ਗਈ ਜਿਹਨੇ ਰਾਤਾਂ ਨੂੰ ਧੀਆਂ ਦੇ ਉੱਤੇ ਝੂਠਾ ਪਰਚਾ ਵੀ ਦਿੱਤਾ।